ਆਹ ਇਹ ਮੇਰੇ ਪੁੱਤ ਦਾ ਜਹਾਜ਼ ਹੈ। ਤੂੰ ਖੇਡਦਾ ਮੇਰੇ ਨਾਲ ਹੈ? ਤੂੰ ਮੇਰੀ ਗੱਲ ਸੁਣ, ਗੱਡੀ ਝੂਟਾ ਲੈਣ ਚੱਲੀਏ ਫਿਰ? ਹੈਂ, ਜਾਣਾ ਵਾ ਪੀ ਤੇ ਜਾਣਾ ਵਾ? ਚੱਲ ਲੈ, ਤੈਨੂੰ ਮੈਂ ਹੁਣੇ ਲੈ ਕੇ ਜਾਂਦਾ। ਇਹ ਕਿਹੜੀ ਗੱਲ ਕੀਤੀ ਉਹ ਹੈ?
ਵੇ ਗੱਲ ਸੁਣ ਮੇਰੀ, ਪੀ ਤੇ ਹੂਟਾ ਲੈ ਕੇ ਆਉਨੇ ਆ। ਆ ਹੋਰ ਗੇਜਾ ਨਾ ਪਾ ਇਹਨੂੰ। ਅੱਗੇ ਤੇਰਾ ਪਿਓ ਲਫਾਫਾ ਭਰ ਕੇ ਹਰ ਕੀ ਕੁਛ ਚੁੱਕੀ ਲਿਆ ਵਾ, ਤੇ ਹੁਣ ਤੂੰ ਆ ਤੇ ਤੂੰ ਇਹਨੂੰ ਗੱਡੀਆਂ 'ਚ ਹੂਟੇ ਦੇਣ ਚੱਲ ਜਾ।
ਕਿਉਂ? ਤੇ ਕੀ ਗੱਲ ਵਾ, ਜੋ ਉਹਦਾ ਦਿਲ ਕਰਦਾ ਕੰਗ ਜਾਣਾ ਨਹੀਂ ਫਿਰ?
ਵਿਆਹ ਕਿੱਥੋਂ ਲਿਆਂਦਾ ਈ ਉਹ? ਆਹ ਤਾਂ ਨਵਾਂ ਲੱਗਣ ਡਿਆ।
ਉਹ ਲਿਆ ਕੇ ਦਿੱਤਾ, ਨਵਾਂ ਲੈ ਕੇ ਦਿੱਤਾ ਇਹਨੂੰ। ਚੱਲ ਖੇਡ ਲੈ।
ਤੁਹਾਨੂੰ ਤਾਂ ਸ਼ਦਾ ਹੀ ਹੋ ਗਿਆ, ਤੁਹਾਨੂੰ ਤਾਂ ਹਰੇ ਕੀ ਲੱਭ ਗਿਆ ਵਾ ਹੈ? ਪਿਓ ਆਉਂਦਾ ਤਾਂ ਉਹ ਚੀਜ਼ਾਂ ਚੁੱਕੀ ਆਉਂਦਾ ਵਾ, ਤੂੰ ਆਉਣਾ ਤੇ ਤੂੰ
ਉਹ ਮੈਂ ਤੇ ਜੇ ਬੋਰੀ ਭਰ ਕੇ ਖਿਡੌਣੇ ਲਿਆਉਣੀ ਇਹਦੇ ਵਾਸਤੇ ਕਿ ਮੁੱਕਾ ਨਾ ਖਿਡੌਣੇ, ਸਾਰੀ ਦਿਹਾੜੀ ਖੇਡਦਾ ਰਿਹਾ ਕਰੂਗਾ ਉਹਨਾਂ।
ਨਾ ਹੋਰ ਖਰਚਾ ਹੈ ਨਹੀਂ ਕੋਈ ਵੀ, ਇਹੋ ਹੀ ਕੰਮ ਆ ਹੁਣ।
ਹੋਰ ਖਰਚੇ ਨਹੀਂ ਉਹ ਕੋਈ ਗੱਲ ਨਹੀਂ, ਖਰਚੇ ਖੁਰਚੇ ਸਾਰੇ ਹੋਏ ਨੇ ਪੂਰੇ।
ਖਿਡੌਣੇ ਭਰ ਭਰ ਬੋਰੀਆਂ ਲਈ ਆਓ। ਆਹ ਗੱਡੀਆਂ 'ਚ ਹੂਟੇ ਮਾਟੇ ਕਰਨ ਵਾਲਾ ਕੰਮ ਲੱਗਾ ਨਾ ਸ਼ੁਰੂ ਕਰਨ, ਇਹ ਨਾ ਕਰੀ, ਇਹਨੂੰ ਆਦਤ ਪੈ ਜਾਣੀ ਆ ਮਾੜੀਆਂ ਆਦਤਾਂ।
ਵੇਖ ਕਿੰਨਾ ਪਿਆਰ ਕਰਦੀ ਮੰਮੀ, ਇੰਨਾ ਤੂੰ ਬੋਲਦੀ ਆ ਨਾ, ਪਿਆਰ ਕਰੇ ਨਾ ਤੇਰੇ ਨਾਲ ਵੀ ਏਦਾਂ ਪਿਆਰ ਕਰੇ, ਠੀਕ ਆ? ਅੱਗੇ ਹਾਂ, ਤੇਰਾ ਪਿਆਰ ਵਾ ਇੱਥੇ ਪਿਆਰ ਨਹੀਂ ਹੁੰਦੇ ਇੱਥੇ।
ਬਥੇਰਾ ਪਿਆਰ ਵਾ, ਪਿਆਰ ਕਰ ਇਹਦੇ ਨਾਲ। ਆ ਮੇਰੇ ਕੋਲ ਨੀ ਪਿਆਰ ਹੁੰਦੇ ਆ, ਫੜ ਲਾ ਨੀ ਖਿਡੌਣਾ ਵੀ ਨੀ ਪਤਾ ਲੱਗਦਾ ਤੇਰਾ ਤੇ ਕਿਤੇ।
ਚਲਾ ਮੇਰਾ ਪੁੱਤ ਹੈ।
ਆ ਖਰਚੇ ਸੋਚ ਸਮਝ ਕੇ ਕਰਿਆ ਕਰੋ, ਐਵੇਂ ਨੀ ਬੇਵਜ੍ਹਾ ਚੀਜ਼ਾਂ ਚੁੱਕੀ ਆਈਦੀਆਂ ਹੁੰਦੀਆਂ। ਆਹ ਵੇਖ ਕਿੱਦਾਂ ਮਾਰਿਆ ਮੇਰੇ, ਕਿੱਡੀ ਜ਼ੋਰ ਦੀ ਮਾਰਿਆ ਵਾ।
ਅੰਮਾ ਆ ਰਿਹਾ ਇੱਥੇ, ਦੁਸ਼ਮਣੀ ਨਾ ਤੇਰੇ ਮਾਰਿਆ ਮੰਮੀ।
ਸਗਾਤ ਜੀ ਨਾ ਹੋਏ ਤੇ
ਉਹ ਮੇਰੀ ਸੁਣ ਲੈ ਮੰਮੀ ਗੱਲ, ਹਾਂ ਕੰਮ ਨਾ ਕਰੇਗਾ, ਠੀਕ ਆ? ਨਿਆਣੀ ਆ ਅਗਲੀ ਐਵੇਂ।
ਆ ਚੁੱਪ ਕਰ ਜਾ, ਨਿਆਣੀ ਆ, ਸਾਰੀਆਂ ਸਮਝਾ ਮੈਨੂੰ।
ਹਾਂ,
ਆਪਣੀ ਮਾਂ ਨਾਲ ਨੀ ਏਦਾਂ ਕਰਦੀ ਏ, ਮੇਰੇ ਨਾਲ ਹੀ ਕਰਦੀ ਏਦਾਂ।
ਕੁਛ ਨਹੀਂ ਹੁੰਦਾ, ਉਹ ਨਹੀਂ ਚੁੱਕਣਾ ਨਾ ਨਾ ਚੁੱਕੋ, ਪਰ ਹਾਂ ਗੱਲ ਨਹੀਂ ਕਰਨੀ, ਠੀਕ ਹੈ ਨਾ?
ਚੁੱਕਣਾ ਇਹਨੂੰ ਮੈਂ, ਮੈਨੂੰ ਤਾਂ ਓਦਾਂ ਹੀ ਇਹ ਕਿਤੇ ਬੜੀ ਬੁਰੀ ਲੱਗਦੀ ਆ।
ਹਾਂ, ਕੋਈ ਗੱਲ ਨਹੀਂ, ਬੜੀ ਬੁਰੀ ਲੱਗਦੀ ਇੱਥੇ, ਬੜੀ ਸੋਹਣੀ ਗੱਲ ਕਰਦੀ।
ਚੁੱਕਣਾ ਇਹਨੂੰ ਮੈਂ। ਆ ਹੁਣ ਗੱਡੀ ਨਾ ਕੱਢੀ ਬਾਹਰ, ਦੱਸਦਾ ਤੈਨੂੰ ਮੈਂ।
ਕਿਉਂ ਨਹੀਂ ਕੱਢਣੀ? ਕੱਢਣੀ ਮੈਂ ਗੱਡੀ, ਕੱਢਣੀ ਕਿਉਂ ਨਹੀਂ?
ਕੱਢੀ ਫਿਰ
ਕੀ ਗੱਲ ਵਾ, ਤੁਹਾਡਾ ਰੌਲਾ ਘਰ ਤੱਕ ਜਾਣ ਡਿਆ, ਕੀ ਗੱਲ ਹੋਈ ਆ?
ਉਹ ਡੈਡੀ ਹੋਣਾ ਕੀ ਆ, ਉਹ ਮੈਂ ਕਹਿ ਤਾ, ਮੈਂ ਕਿਹਾ ਬਰਕਤ ਨੂੰ ਮੈਂ ਚੱਲ ਅੱਡੇ ਤੱਕ ਝੂਟਾ ਦਵਾ ਲਿਆਉਣਾ ਗੱਡੀ ਤੇ ਜਾ ਕੇ, ਤੇ ਮੰਮੀ ਕਹਿੰਦੀ ਇਹ ਆਊਂ ਆ ਜਾਊਂ, ਮੈਨੂੰ ਚੰਗੀ ਨੀ ਲੱਗਦੀ ਜੇ ਉਹ ਗੱਲਾਂ ਬਾਤਾਂ ਕਰਨ ਡਿਆ ਮੰਮੀ ਮੇਰੇ ਨਾਲ।
ਹਾਂ। ਆਹੋ,
ਨਾ।
ਅੱਡੇ ਤੱਕ ਚੱਲਿਆ ਵਾ।
ਮੇਰੀ ਗੱਲ ਸੁਣੋ,
ਹੈ ਗੱਲ ਕਰਨ ਵਾਲੀ ਕੋਈ?
ਇੱਕ ਕੰਮ ਕਰੀ ਫੇ, ਉੱਥੋਂ ਨਾ ਨਵ- ਨਵਰਤਨ ਤੇਲ ਲਿਆਈ ਚੰਗਾ, ਮਾਂ ਤੇਰੀ ਦੇ ਸਿਰ ਤੇ ਮਾੜਾ ਕੇ ਠੰਡਾ ਹੋਊਗਾ ਸਿਰ ਇਹਦਾ।
ਆਹ ਓਏ ਉਹਦੇ ਨਾਲ ਠੰਡਾ ਨਹੀਂ ਹੋਣਾ, ਬਰਫ਼ ਦੀ ਸਿੱਲੀ ਰੱਖਣੀ ਪੈਣੀ ਸਿਰ ਤੇ।
ਤੁਸੀਂ ਨਾ ਸਾਰੇ ਟੱਬਰ ਨੇ ਮੈਨੂੰ ਮਾਰ ਕੇ ਫਿਰ ਸੌਖਾ ਹੋਣਾ ਵਾ, ਤੁਹਾਨੂੰ ਓਦਾਂ ਸਾਹ ਸੌਖਾ ਨਹੀਂ ਆਉਣਾ। ਸਿੱਧੀ ਸਿੱਧੀ ਗੱਲ ਹੀ ਦੱਸਦਾ, ਆੜੀ ਚਵਲ ਨੇ ਵੱਡੀ ਆ। ਮੇਰੀ ਗੱਲ ਸੁਣ, ਮੈਂ ਤਾਂ ਸਿੱਧੀ ਗੱਲ ਕੀਤੀ ਆ, ਜਿਹੜੀ ਗੱਡੀ ਮਿੰਟ ਮਿੰਟ ਦੇ ਨਾਂ ਬਾਹਰ ਕੱਢਿਆ ਕਰੋ, ਇਹ ਕੁੜੀ ਜਿਹੜੀ ਨੇ ਵਿਗੜ ਜਾਣਾ ਵਾ।
ਨਹੀਂ ਨਾਲੇ ਮੰਮੀ ਅਹ ਨਾਲੇ ਡੈਡੀ, ਬ- ਬ- ਮੰਮੀ ਹਾਂ ਗੱਲ ਕਰਦੀ ਬਾਰ ਬਾਰ, ਮੈਨੂੰ ਚੰਗੀ ਨੀ ਲੱਗਦੀ, ਇਹ ਸਾਡੇ ਘਰ ਆਊਂ ਆ ਜਾਊਂ ਆ, ਗੱਲਾਂ ਕਰਨ ਵਾਲੀਆਂ ਬੰਦਾ ਪੁੱਛੇ ਉਹ ਨਿੱਕੀ ਜੀ ਨਾਲ ਕੀ ਵੈਰ ਵਾ
ਵੇਖ ਕਿੰਨੀ ਪਿਆਰੀ ਹੈ ਮੇਰੀ ਪੁੱਤ। ਹਾਂ ਵੇਖ, ਮੇਰੀ ਗੱਲ ਸੁਣ, ਜੇ ਮੁੰਡਾ ਚੱਲਿਆ ਕੰਮ ਤੇ ਨਾਲ ਆਜੂ ਗੜੇ ਤੱਕ, ਉਹਨੂੰ ਕਿਹੜਾ ਸਪੈਸ਼ਲ ਲੈ ਕੇ ਚੱਲਿਆ ਵਾ?
ਹੈਂ?
ਨਾ ਨਿਆਣੇ ਜਿਹੜੇ ਹਰ ਥਾਂ ਨਾਲ ਖੜੀਦੇ ਹੁੰਦੇ ਆ, ਹੈ ਕਦੀ ਸਕੂਟਰੀ ਗਾੜੀ ਟੰਗ ਲਈ, ਕਦੀ ਗੱਡੀ 'ਚ ਬਿਠਾ ਲਈ, ਆ ਬੁਰੇ ਲੱਗੀਦਾ ਵਾ। ਆ ਮੁੰਡਾ ਹੋਏ ਤੇ ਬੰਦਾ ਲੈ ਵੀ ਜਾਏ, ਵੱਖਰੀ ਗੱਲ ਵਾ। ਆ ਕੁੜੀਆਂ ਨੂੰ ਕੌਣ ਖੜਦਾ ਵਾ?
ਨਿਆਣੇ ਨੂੰ ਜਿੰਨਾ ਪਿਆਰ ਕਰੀਏ ਨਾ ਓਨੇ ਵਧੀਆ ਰਹਿੰਦੇ ਆ, ਤੇ ਜਿੰਨੀਆਂ ਘੜੂਸਾਂ ਮਾਰਨੀਆਂ ਨਾ ਉਹਨਾਂ ਨਿਆਣੇ ਨੇ ਵੱਧ ਦਿਮਾਗ ਖਰਾਬ ਹੋਣਾ ਏਦਾਂ ਤੇ।
ਵੇਖ ਲਾ, ਤੇਰੀ ਮਾਂ ਦੇ ਦਿਮਾਗ ਵਿੱਚ ਨਾ ਮੁੰਡੇ ਕੁੜੀ ਦਾ ਭੂਤ ਵੜਿਆ ਈ ਓ।
ਬਿਮਾਰੀ ਇਹਨੂੰ ਇਹੀ ਹੋਰ ਕੋਈ ਹੈ ਨਹੀਂ ਗੱਲ।
ਤੇ ਵੜਿਆ ਵਾ ਵੜਿਆ ਨਹੀਂ
ਮੁੰਡਾ ਹੋ ਜਾਂਦਾ ਤੇ ਜੇ ਨਾ ਮੂੰਹ ਮੱਥਾ ਲਾਉਂਦਾ ਫੇਰ ਅਗਲੀ ਕਮਾਉਂਦੀ ਸਭ ਕੁਝ ਕਰਦੀ ਕਿ ਨਹੀਂ?
ਕੀ? ਆਹੋ,
ਵੇਖ ਕਿੰਨਾ ਪਿਆਰ ਕਰਦੀ ਆ।
ਆਹੋ,
ਮੁੰਡਾ ਹੋਏ ਨਾ ਤੇ ਐ ਕਿਤੇ ਘਰ ਦੀ ਸ਼ਾਨ ਵੱਧ ਜਾਂਦੀ ਆ।
ਸ਼ਾਨ ਵੱਧ ਜਾਂਦੀ ਆ।
ਆਹੋ,
ਕੋਈ ਗੱਲ ਨਹੀਂ, ਅੱਜ ਕੱਲ ਧੀਆਂ ਪੁੱਤਾਂ ਨਾਲ ਸ਼ਾਨ ਹੀ ਸ਼ਾਨ ਵਾ, ਧੀਆਂ ਨਾਲ ਵੱਧ ਸ਼ਾਨ ਬਣਦੀ ਆ।
ਵੇਖ ਵੇਖ ਕਿੰਨਾ ਪਿਆਰ ਕਰਦੀ ਆ ਇਹਦੇ ਨਾਲ।
ਆਹੋ,
ਬਹੁਤ ਪਿਆਰ ਕਰਦੀ ਆ।
ਇਹ ਤਾਂ ਪਤਾ ਨਹੀਂ ਕੀ ਇਹਨੂੰ ਹੋਇਆ ਇਹਨੂੰ।
ਆ ਮੈਨੂੰ ਨੀ ਚਾਹੀਦਾ ਇਹਦਾ ਪਿਆਰ, ਮੈਨੂੰ ਤਾਂ ਪੋਤਾ ਚਾਹੀਦਾ, ਪੋਤਾ ਬਸ।
ਨਹੀਂ ਚਾਹੀਦਾ। ਉਹ ਮੇਰੀ ਸੁਣੋ ਗੱਲ, ਅੰਦਰ ਏਸੀ ਲੱਗੇ, ਏਸੀ ਖੜੋ, ਬਾਹਰ ਗਰਮੀ ਬੜੀ ਹੈ।
ਏਸੀ 'ਚ ਖੜੋ ਇਹਨੂੰ, ਇਹ ਕਿਤੇ ਏਸੀਆਂ 'ਚ ਬਿਨਾਂ ਕਿਤੇ ਰਹਿੰਦੀ ਕਿਤੇ।
ਆ ਸ਼ਾਮੀ ਲੈ ਜਾਊਂਗਾ।
ਆਹ ਤੇ ਮੇਰੀ ਗੱਲ ਸੁਣ ਲਓ ਕੰਨ ਖੋਲ ਕੇ, ਜੇ ਕਿਸੇ ਨੇ ਨੂੰ ਗੱਡੀ ਵਿੱਚ ਜਾਂ ਸਕੂਟਰ 'ਚ ਹੂਟੇ ਹਾਟੇ ਨਾ ਹੱਥ ਪਾਈ ਨਾ ਤੇ ਵੇਖੋ ਕੀ ਬਣਦਾ ਤੁਹਾਡਾ।
ਰਹਿੰਦੀ ਕਿਤੇ। ਉਹ ਚੰਗਾ ਮੰਮੀ ਚੱਲ ਜਾ ਅੰਦਰ। ਆ ਵੇਖ ਲਓ ਡੈਡੀ ਹਾਲ ਮੰਮੀ ਦਾ।
ਮੇਰੀ ਗੱਲ ਸੁਣ, ਆਹ ਨਾਲੇ ਨਾ ਦਵਾਈਆਂ ਲਈ ਚੰਗਾ, ਜਾਊਂਗਾ ਹੁਣ ਤੇ।
ਉਹ ਦਵਾਈ ਤੇ ਮੈਂ ਲੈ ਆਉਂਗਾ, ਕੋਈ ਗੱਲ ਨਹੀਂ।
ਹਾਂ ਚੱਲ ਮੇਰੀ ਗੱਲ ਸੁਣ, ਤੂੰ ਮਾਂ ਪਰ ਨਾ ਫਿਕਰ ਨਾ ਕਰਿਆ ਕਰ, ਇਹ ਤਾਂ ਸੁਭਾਅ ਹੀ ਜਾਂਦਾ ਵਾ।
ਉਹ ਨਹੀਂ ਨਹੀਂ, ਮੈਂ ਕੀ ਫਿਕਰ ਕਰਨੀ, ਕੋਈ ਗੱਲ ਨਹੀਂ। ਜਿੱਥੇ ਆਹ ਕੋਈ ਗੱਲ ਨੀ।
ਦਿਲ ਨਾਲ ਗੱਲ ਆਇਆ ਕਰ ਚੰਗਾ।
ਚੱਲ ਯਾਰ, ਗਿਆ ਸੀ ਸਾਈਕਲ ਆ ਹੀ ਗਿਆ ਵਾ ਨਾ। ਉਹ ਤੇਰਾ ਭਲਾ ਜੇ, ਗਰਮੀ ਕਿੰਨੀ ਆ। ਉਹ ਤੂੰ ਕਰਦੀ ਫਿਰਦੀ ਆ? ਉਹ ਇੱਧਰ ਆ।
ਮੈਂ ਤੇ ਪੱਠੇ ਪਾਉਣ ਲੱਗੀ ਸੀਗੀ, ਮੈਂ ਕਿਹਾ ਕੀ ਪਤਾ।
ਓਏ ਆ, ਐਂ ਲਾਈ ਮੋਢੇ ਤੋਂ।
ਲੈ ਲੈਂਦਾ ਵਾ ਸਾਈਕਲ ਮੇਰੀ ਧੀ ਵਾਸਤੇ, ਇਹ ਤੇ ਭਾਰਾ ਬੜਾ ਵਾ।
ਓਏ ਆਹੋ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਚੰਗਾ ਹੀ ਲਿਆਂਦਾ।
ਲੈ
ਮੈਂ ਕਿਹਾ ਮਾੜੀ ਚੀਜ਼ ਕਿਸ ਕੀ ਦੇਣੀ ਆ। ਹੈ ਆਹੋ
ਆਹ ਤੇ ਬਹੁਤਾ ਹੀ ਸੋਹਣਾ ਵਾ ਤੇ ਲੈ ਮੈਂ ਕਹਿੰਦੀ ਗੱਲ ਨਹੀਂ ਕਰਨ ਵਾਲੀ, ਹੁਣ ਤੇ ਖੁਸ਼ ਹੋ ਜਾਣਾ ਵੇਖ ਕੇ ਬਰਕਤ ਨੇ।
ਆਹ
ਹੈਂ ਲੈ ਮਨਜਿੰਦਰ,
ਹੈਗਾ ਨਾ ਟਾਇਰ ਟੂਰ ਚੰਗੇ ਮਜ਼ਬੂਤ ਵਾ ਇਹਦੇ ਹਨਾ।
ਆਹ ਬਹੁਤਾ ਹੀ ਸੋਹਣਾ ਸਾਈਕਲ ਵਾ ਤੇ ਚੱਲ ਸਤਾਈ ਸੌ ਦਾ ਆਇਆ ਵਾ।
ਆਹੋ, ਸਤਾਈ ਸੌ ਦਾ ਆਇਆ ਹੀ ਉਹ। ਆਹੋ,
ਚੱਲ ਕੋਈ ਗੱਲ ਨੀ, ਅਸੀਂ ਕਿਹੜਾ ਕੁਛ ਦਿੱਤਾ ਵਿਚਾਰੀ ਨੂੰ ਜਦੋਂ ਦੀ ਹੋਈ ਆ।
ਹੈਂ
ਹੈਂ ਚੱਲ ਹੁਣ ਲੈ ਕੇ ਜਾਵਾਂਗੇ, ਨਾਲੇ ਸਾਡੀ ਧੀ ਖੁਸ਼ ਹੋ ਜੂਗੀ ਤੇ ਨਾਲੇ ਚੱਲ ਦਾਦੀ ਵੀ ਆਖੂਗੀ ਵੀ ਨਾਨੇ ਨਾਨੀ ਨੇ ਰੀਝ ਕੀਤੀ ਆ।
ਹੂੰ ਹੂੰ ਆਹੋ ਆਹੋ, ਆਹ ਲਿਫਾਫੇ ਲਫੂਫੇ ਵੀ ਚੜੇ ਹੀ ਉੱਤੇ।
ਹੈਂ ਚੱਲ ਜਿੰਨੇ ਕੁ ਜੋਗੇ ਹੈਗੇ ਅਸੀਂ ਗਰੀਬ,
ਹੂੰ ਹੂੰ
ਏਦਾਂ ਕਰੀਏ ਫਿਰ ਸਵੇਰੇ ਚੱਲੀਏ ਟਾਈਮ ਦੇ ਨਾਲ ਹੀ, ਠੰਡੇ ਠੰਡੇ ਚੱਲ ਜੀਏ, ਗਰਮੀ ਬੜੀ ਹੋ ਜਾਂਦੀ ਮੁੜ ਕੇ, ਤੇ ਨਾਲੇ ਜਾ ਕੇ ਸਾਈਕਲ ਦੇਈਏ ਤੇ ਨਾਲੇ ਆਪਣੀ ਬਰਕਤ ਨਾਲ ਖੇਡਾਂਗੇ ਜਾ ਕੇ।
ਹੈਂ ਸਵੇਰ। ਓਏ ਆਹੋ, ਇਹ ਤੇ ਗੱਲ ਮੇਰਾ ਹੀ ਬੜਾ ਮਿਲਣ ਨੂੰ ਜੀ ਕਰਨ ਡਿਆ ਸੀ।
ਕਰਦਾ ਵਾ ਨਾ, ਮੇਰਾ ਆਪ ਬੜਾ ਕਰਦਾ ਵਾ।
ਆਹੋ, ਤੇ ਮੈਂ ਅੱਗੇ ਆਖਣ ਡਿਆ ਸੀ ਵੀ ਖਾਲੀ ਹੱਥੀਂ ਕੀ ਜਾਣਾ, ਚੱਲ ਹੁਣ ਜਾਂਦੇ ਵੀ ਚੰਗੇ ਲੱਗਾਂਗੇ ਹਨਾ।
ਆਹੋ ਸਹੀ ਗੱਲ ਵਾ,
ਦੱਸਾਂ ਗੱਲ ਕੀ ਆ, ਜਿਤਨਾ ਮਰਜ਼ੀ ਨਾ ਉਹਦੀ ਸੱਸ ਥੋੜੀ ਹੱਥਾਂ ਲਵੇਂਦੀ ਆ।
ਵੇਖਦੀ ਆ ਗੱਲਾਂ ਵੀ ਕਰਦੀ, ਮੂੰਹ ਤੇ ਵੀ ਗੱਲਾਂ ਕਰ ਜਾਂਦੀ ਆ।
ਹੈਂ ਆਹੋ, ਕੋਈ ਗੱਲ ਨਹੀਂ, ਚੱਲ
ਪਤਾ ਨੀ ਅਜੇ ਵੀ ਉਹਨੇ ਸਾਈਕਲ ਵੱਲ ਵੇਖ ਕੇ ਸਿੱਧੀ ਹੋਣਾ ਕਿ ਜਾਂ ਮੂੰਹ ਹੀ ਵਟਣਾ ਫੇਰ ਵੇਖ ਕੇ।
ਉਹ ਵੀ ਹੁਣ ਸਾਡੇ ਕੋਲ ਜਿੰਨਾ ਕੁ ਜ਼ੋਰ ਤੇ ਲੱਗਣ ਡਿਆ ਸੀ ਲਾਉਣ ਤੇ ਡਏ ਆ, ਹੁਣ ਕੀ ਕਰੀਏ।
ਲੈ ਸਾਈਕਲ ਤੇ ਤੁਸੀਂ ਬਹੁਤਾ ਹੀ ਸੋਹਣਾ ਲਿਆਏ ਤੇ।
ਹੈਂ ਆਹੋ, ਮੈਂ ਕਹਿੰਦਾ ਕੋਈ ਗੱਲ ਕਰਨ ਵਾਲੀ ਨਹੀਂ।
ਹੂੰ ਹੈਗਾ ਆ ਭਾਰਾ ਵਾ, ਮਜ਼ਬੂਤ ਵਾ ਪੂਰਾ।
ਹਾਂ, ਤੇ ਉਹ ਕਹਿੰਦਾ ਕਹਿੰਦਾ ਭਾਜੀ ਜੇ ਵੱਡਾ ਨਿੱਕਾ ਕਰਨਾ ਹੋਵੇ ਤਾਂ ਦੱਸ ਦਿਓ।
ਅੱਛਾ ਅੱਛਾ, ਨਹੀਂ ਤੁਰੀ ਫਿਰਦੀ ਹੁਣ ਬੜੀ ਸੋਹਣੀ।
ਮੈਂ ਫਿਰ ਮੀਡੀਅਮ ਜਿਹਾ ਲਿਆਂਦਾ, ਮੈਂ ਚੱਲ ਬੜਾ ਵਧੀਆ ਆ। ਮੈਂ ਚੱਲ ਇੱਥੋਂ ਫੜ ਕੇ ਉਹਨੇ ਲਈ ਫਿਰਿਆ ਕਰਨਾ ਵਾ।
ਓਦਾਂ ਨਾ ਦਲਜੀਤ ਦੇ ਡੈਡੀ ਮੇਰਾ ਜੀ ਕਰਦਾ ਸੀਗਾ ਵੀ ਬਰਕਤ ਨੂੰ ਚਾਰ ਕੁ ਦਿਨ ਲਿਆ ਕੇ ਤੇ ਆਪਣੇ ਕੋਲ ਰੱਖਾਂਗੇ, ਪਰ ਇੰਨੀ ਗਰਮੀ ਆ ਇੱਥੇ ਤੇ ਉਂਤਰਾ ਸਾਡੇ ਕੋਲ ਨਹੀਂ ਰਿਹਾ ਜਾਂਦਾ, ਉਹਨੇ ਵਿਚਾਰੀ ਨੇ ਕਿੱਥੋਂ ਰਹਿਣਾ।
ਹੈਂ ਦੱਸਾਂ ਗੱਲ ਕੀ ਆ, ਤੇਰੇ ਹੁੰਦੇ ਆਪ ਤੇ ਟਾਈਮ ਕੱਢ ਜੀਦਾ ਵਾ, ਤੇ ਚੱਲ ਦਲਜੀਤ ਦੀ ਵੀ ਗੱਲ ਕੋਈ ਨਹੀਂ, ਕੰਮ ਤਾਂ ਹੈਗਾ ਉਹ ਨਿੱਕੀ ਜੀ ਦਾ, ਠੀਕ ਨੀ?
ਹੂੰ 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 ਹੂੰ।
ਪਰ ਉਹ ਵਿਚਾਰੀ ਮੁੜ ਕੇ ਰਾਤ ਤੰਗ ਬੜਾ ਹੋਇਆ ਨਾ, ਦਿਨੇ ਤੇ ਚਲੋ ਬੰਦਾ ਰੁੱਖਾਂ ਥੱਲੇ ਲਾ ਕੇ ਬੈਠਾ ਰਹਿੰਦਾ ਵਾ।
ਨਹੀਂ, ਪਰ ਰੁੱਖਾਂ ਵਾਲਾ ਕੰਮ ਨੀਗਾ, ਉਹਨਾਂ ਦੇ ਘਰ ਏਸੀ ਲੱਗਾ ਵਾ।
ਹੈਂ, ਉਹ ਤੇ ਗੱਲ ਵਾ। ਤੇ ਫਰਾਟੇ ਪੱਖੇ ਨੇ ਵੀ ਕੀ ਕਰਨਾ ਵਾ, ਹੈਂ?
ਨਹੀਂ ਨਹੀਂ, ਤੇ
ਤੈਨੂੰ ਪਤਾ ਵਾ ਹਵਾ ਰਾਤ ਨੂੰ ਇਹ ਵੀ ਨੀ ਕਿ ਮਾਰਦੇ ਹੁਣ।
ਆਹੋ, ਚੱਲ ਮੌਸਮ ਚੰਗਾ ਹੋ ਹੀ ਜਾਣਾ ਵਾ, ਉਦੋਂ ਲਿਆਵਾਂਗੇ ਚਾਰ ਦਿਨ।
ਤੇ ਕੋਈ ਕੋਈ ਗੱਲ ਹੀ ਨਹੀਂ ਤੇ।
ਠੀਕ ਵਾ ਨਾ?
ਆਹੋ, ਨਾਲੇ ਗਾੜੀ ਦਿਨ ਚੰਗੇ ਆਏ ਨੇ ਆ।
ਆਹੋ ਤੇ ਆਹੋ, ਏਦਾਂ ਕਰਦੀ ਆ ਫਿਰ ਮੈਂ, ਫਿਰ ਤਿਆਰੀ ਕਰ ਲਈਏ ਸਵੇਰੇ ਜਾਣ ਦੀ, ਪਹਿਲੇ ਟਾਈਮ ਹੀ ਜਾਈਏ।
ਹੂੰ। ਆਹੋ, ਸਵਖਤੇ ਜਾਵਾਂਗੇ ਨਾ ਤੇ ਟਾਈਮ ਨਾਲ ਹੋ ਕੇ ਆਵਾਂਗੇ।
ਚਾਰ ਕੁ ਵਜੇ ਉੱਠਵਾਂਗੇ, ਡੰਗਰਾਂ ਦਾ ਕੰਮ ਸਾਂਭ ਲਾਂਗੇ ਸਾਰਾ ਤੇ ਤਾਈ ਨੂੰ ਕਹਿ ਜਾਂਗੇ ਵੀ ਆਪੇ ਧਿਆਨ ਰੱਖ ਲੂਗੀ, ਝਾਤੀ ਝੁੱਤੀ ਮਾਰ ਲੂ, ਸ਼ਾਮਾਂ ਨੂੰ ਹੀ ਆਈ ਜਾਣਾ ਵਾ, ਹਨਾ?
ਆਹੋ, ਉਹ ਚੱਲ ਉਹ ਤੇ ਕਹਿ ਜਾ। ਓਏ ਆਹੋ। ਹੂੰ ਹੂੰ।
ਚਲੋ ਏਦਾਂ ਹੀ ਕਰਦੇ ਆ ਫਿਰ। ਹੈਂ, ਤੇ ਚਾਹ ਬਣਾਈ ਆ, ਮੈਂ ਲਿਆਉਣੀ ਆ। ਹੈਂ, ਮੈਂ ਡੀਕਣ ਡਈ ਸੀ, ਮੈਂ ਕਿਹਾ ਗਏ ਸਾਈਕਲ ਲੈਣ, ਚੱਲ ਆਉਂਦੇ ਹੀ ਹੋਣੇ ਆ।
ਆ ਚਾਹ ਮੈਨੂੰ ਨਾ ਪਹਿਲਾਂ ਪਾਣੀ ਦਾ ਗਲਾਸ ਦੇ।
ਚੱਲ ਮੈਂ ਦਿੰਨੀ ਪਾਣੀ
ਗੱਲਾਂ ਗੱਲਾਂ 'ਚ ਤੈਨੂੰ ਵੀ ਚੇਤਾ ਭੁੱਲ ਜਾਂਦਾ ਵੀ ਪਾਣੀ ਦੇਣਾ ਕਿਸੇ ਨੂੰ।
ਲਿਆਉਣੀ, ਮੈਂ ਤਾਂ ਸਾਈਕਲ ਵੱਲ ਵੇਖ ਕੇ ਚੇਤਾ ਭੁੱਲ ਗਿਆ ਮੈਨੂੰ ਤੇ।
ਉਹ ਜਾਣਦਿਆ ਕਰ ਯਾਰ।
ਲਿਆਉਣੀ ਆ।
ਏਦਾਂ ਕਰਦੀ ਆ, ਬਰਕਤ ਤੇ ਸੋ ਗਈ ਆ ਤੇ ਮੰਮੀ ਨਾਲ ਗੱਲ ਕਰ ਲੈਣੀ ਆ। ਵਾਹਵਾ ਦਿਨ ਹੋ ਗਏ ਮੰਮੀ ਨਾਲ ਗੱਲ ਨਹੀਂ ਕੀਤੀ ਹੈਗੀ। ਹੈਲੋ।
ਹੈਲੋ,
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਵਾ?
ਵਧੀਆ ਵਧੀਆ, ਤੁਸੀਂ ਸੁਣਾਓ?
ਮੈਂ ਵੀ ਠੀਕ ਆ ਪੁੱਤ, ਮੈਂ ਤੈਨੂੰ ਨਾ ਯਾਦ ਕਰਨੀ ਡਈ ਸੀਗੀ।
ਠੀਕ ਆ ਠੀਕ ਆ।
ਆਹੋ, ਤੇ ਵੇਖ ਲਾ ਤੇਰਾ ਫੋਨ ਆ ਗਿਆ ਉਸੇ ਵੇਲੇ।
ਆ ਮੈਂ ਆ ਵੀ ਸੋਚਣ ਡਈ ਕਿੰਨੇ ਦਿਨ ਹੋ ਗਏ ਮੰਮੀ ਨਾਲ ਗੱਲ ਹੀ ਨਹੀਂ ਹੋਈ ਤੇ ਬਰਕਤ ਨੂੰ ਹੁਣੇ ਸਵਾਲ ਕੇ ਆਈ ਸੀ ਤੇ ਮੈਂ ਕਿਹਾ ਚੱਲ ਮੈਂ ਮੰਮੀ ਨਾਲ ਫੋਨ ਤੇ ਗੱਲ ਕਰ ਲਾਂ, ਇਹ ਫੇਰ ਨਹੀਂ ਕਿਸੇ ਪਾਸੇ ਲੱਗਣ ਦਿੰਦੀ।
ਆਹ ਅੱਛਾ ਅੱਛਾ, ਚੱਲ ਕੋਈ ਨੀ, ਨਿਆਣੇ ਏਦਾਂ ਹੀ ਕਰਦੇ ਹੁੰਦੇ ਆ।
ਹਾਂਜੀ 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 ਹੁਣ ਸੋ ਗਈ ਆ।
ਸੁੱਤੀ ਆ ਹੁਣ?
ਓਦਾਂ ਹੀ ਖਲੋਂਦੀ ਨਹੀਂ ਮੰਮੀ, ਸਾਰਾ ਦਿਨ ਬਾਹਰ ਹੀ ਤੁਰੀ ਰਹਿੰਦੀ ਆ।
ਅੱਛਾ ਅੱਛਾ, ਚੱਲ ਗਰਮੀ ਬੜੀ ਆ, ਬਚਾ ਕੇ ਰੱਖਿਆ ਕਰੋ, ਬਾਹਰ ਨਾ ਜਾਣ ਦਿਆ ਕਰੋ।
ਹਾਂਜੀ ਹਾਂਜੀ। ਨਹੀਂ ਨਹੀਂ, ਆਪਣੇ ਵੱਲੋਂ ਤੇ ਕੋਸ਼ਿਸ਼ ਕਰੀਦੀ ਵੀ ਨਾ ਖੜੀਏ, ਪਰ ਤੁਹਾਨੂੰ ਪਤਾ ਜਦੋਂ ਜਿੱਦ ਕਰਦੀ ਫਿਰ ਖੜਨਾ ਹੀ ਪੈਂਦਾ ਬਾਹਰ।
ਆਹ ਇਹ ਵੀ ਗੱਲ ਹੈਗੀ ਆ, ਨਿਆਣੇ ਹਟਦੇ ਵੀ ਕਦੋਂ ਆ।
ਹਾਂਜੀ ਹਾਂਜੀ। ਹੁਣ ਮੈਂ ਸੋਚਣ ਡਈ ਕਿਸੇ ਦਿਨ ਮੈਂ ਆਵਾਂ ਤੁਹਾਡੇ ਕੋਲ ਲੈ ਕੇ ਇਹਨੂੰ।
ਹੂੰ। ਨਹੀਂ ਨਹੀਂ ਪੁੱਤ, ਗਰਮੀ ਬੜੀ ਆ, ਸਾਡੇ ਕੋਲ ਤੇ ਇੱਕੋ ਪੱਖਾ ਵਾ।
ਤੇ ਮੰਮੀ ਤੁਸੀਂ ਇਦਾਂ ਹੀ ਕਹਿੰਦੇ, ਫਿਰ ਕੀ ਹੈ, ਚੱਲ ਮੈਂ ਦਿਨੇ ਦਿਨੇ ਆ ਜਾਊਂਗੀ।
ਨਹੀਂ ਅਜੇ ਨਾ ਆਵੀਂ ਤੂੰ, ਮੀਂਹ ਮਾਂਹ ਪੈ ਲੈਣ ਦੇ, ਥੋੜਾ ਠੰਡਾ ਹੋ ਲੈਣ ਦੇ, ਫੇਰ ਆਇਓ। ਮੇਰੀ ਗੱਲ ਤਾਂ ਸੁਣ ਲਾ।
ਜਾਂ ਮੰਮੀ ਤੁਸੀਂ ਇਦਾਂ ਹੀ ਕਰਦੇ। ਹਾਂਜੀ।
ਨੀ ਸ਼ਦੈਣੇ, ਤੇਰਾ ਪਿਓ ਸਾਈਕਲ ਲੈ ਕੇ ਆਇਆ ਬਰਕਤ ਵਾਸਤੇ।
ਅੱਛਾ ਠੀਕ ਆ।
ਆਹੋ, ਤੇ ਅਸੀਂ ਸਵੇਰੇ ਆਉਣਾ ਵਾ ਤੁਹਾਡੇ ਕੋਲ।
ਚੱਲ ਕੋਈ ਨਹੀਂ, ਆ ਜਾਓ ਫਿਰ ਕੀ ਆ।
ਆਹੋ, ਤੇ ਉਹ ਸਾਈਕਲ ਲਿਆਂਦਾ ਬੜਾ ਹੀ ਸੋਹਣਾ, ਤੇ ਮੈਂ ਕਿਹਾ ਚੱਲ ਜਦੋਂ ਦੀ ਹੋਈ ਆਪਾਂ ਕਿਹੜਾ ਕੁਛ ਦਿੱਤਾ ਵਾ।
ਠੀਕ ਆ ਠੀਕ ਆ। ਹਾਂ ਨਹੀਂ ਨਹੀਂ, ਕੋਈ ਨਹੀਂ ਮੰਮੀ।
ਹੈਂ, ਤੇ ਸਾਡਾ ਵੀ ਬੜਾ ਜੀ ਕਰਨ ਡਿਆ ਬਰਕਤ ਨੂੰ ਚੁੱਕਣ ਵਾਸਤੇ। ਤੇ ਹੁਣ ਤੇਰਾ ਪਿਓ ਕਹਿੰਦਾ ਸੀ ਕਿ ਸਵੇਰੇ ਚੱਲੀਏ, ਸਾਰਾ ਦਿਨ ਰਹਿ ਕੇ ਆਵਾਂਗੇ, ਨਾਲੇ ਕੁੜੀ ਨੂੰ ਖਿਡਾ ਕੇ ਆਵਾਂਗੇ।
ਤੇ ਤੁਸੀਂ ਰਾਤ ਨਹੀਂ ਰਹਿਣੀ?
ਰਾਤ ਨੀ ਪੁੱਤ ਰਹਿਣਾ, ਰਾਤ ਦਾ ਤੈਨੂੰ ਪਤਾ ਹੀ ਆ ਨਾ, ਫਿਰ ਤਾਈ ਬਜ਼ੁਰਗ ਵਾ ਤੇ ਉਹ ਵੀ ਹੁਣ ਔਖੀ ਹੁੰਦੀ ਆ ਰਹਿਣ ਲਈ।
ਸਗੋਂ ਰਾਤ ਰਹਿੰਦੇ ਤੇ ਇਹਦੇ ਨਾਲ ਖੇਡਦੇ ਮੰਮੀ ਤੁਸੀਂ।
ਇਹ ਤੇ ਗੱਲ ਤੇਰੀ ਪੁੱਤ ਠੀਕ ਵਾ। ਮੈਂ ਹੁਣ ਏਦਾਂ ਕਰੂੰਗੀ ਨਾ, ਜਦੋਂ ਥੋੜਾ ਮੌਸਮ ਠੰਡਾ ਹੋਊਗਾ ਨਾ, ਤੇ ਫਿਰ ਤੈਨੂੰ ਦੋ ਕੁ ਦਿਨ ਲਿਆਵਾਂਗੇ।
ਹਾਂਜੀ। ਠੀਕ ਆ ਠੀਕ ਆ।
ਆਹੋ, ਅਜੇ ਮੈਂ ਕਿਹਾ ਗਰਮੀ।
ਮੈਂ ਤਾਂ ਸੋਚਣ ਡਈ ਸੀ ਕਿ ਮੈਂ ਗੁਸ਼ਨ ਨੂੰ ਕਹੂੰਗੀ ਕਿ ਚਲੋ ਚੱਲੀਏ ਕਿਸੇ ਦਿਨ।
ਹਾਂ, ਨਹੀਂ ਪੁੱਤ, ਤੇਰੀ ਸੱਸ ਦਾ ਸੁਭਾਅ ਪਤਾ ਕਿੱਡਾ ਭੈੜਾ ਵਾ, ਜੇ ਕੁੜੀ ਮਾੜੀ ਮੋਟੀ ਕਿਤੇ ਬਿਮਾਰ ਹੋ ਗਈ ਨਾ, ਉਹਨੇ ਤਾਂ ਸਾਨੂੰ ਖਾ ਹੀ ਲੈਣਾ ਵਾ, ਛੱਡਣਾ ਹੀ ਨਹੀਂ ਸਾਨੂੰ।
ਹਾਂ। ਚੱਲ ਮੰਮੀ ਤੁਸੀਂ ਨੀ, ਕੋਈ ਕੋਈ ਗੱਲ ਨਹੀਂ।
ਹੈਂ, ਤੈਨੂੰ ਪਤਾ ਤਾਂ ਹੈਗਾ ਆਪਣੀ ਸੱਸ ਦਾ।
ਹਾਂਜੀ ਹਾਂਜੀ, ਉਹ ਤਾਂ ਪਤਾ ਹੀ ਆ।
ਆਹੋ, ਚੱਲ ਕੋਈ ਗੱਲ ਨੀ ਗੀ, ਆਪਾਂ ਆਉਣਾ ਵਾ ਸਵੇਰੇ।
ਠੀਕ ਆ ਮੰਮੀ, ਕੋਈ ਨਹੀਂ, ਮੈਂ ਗੁਸ਼ਨ ਨੂੰ ਦੱਸ ਦਿੰਨੀ ਆ। ਠੀਕ।
ਪਰ ਸ਼ਰਨ ਨੂੰ ਦੱਸਦੀ, ਪਰ ਆਪਣੀ ਸੱਸ ਨੂੰ ਨਾ ਦੱਸੀ।
ਨਹੀਂ ਨਹੀਂ, ਠੀਕ ਆ, ਮੈਂ ਗੁਸ਼ਨ ਨੂੰ ਹੀ ਦੱਸੂਗੀ।
ਆਹੋ ਆਹੋ, ਉਹਨੂੰ ਦੱਸ, ਐਵੇਂ ਅਗਲੀ ਆਖੂਗੀ ਵੀ ਫੋਨ ਕਰ ਕਰ ਦੱਸਦੇ ਆ।
ਠੀਕ। ਲੈ ਫਿਰ ਕੀ ਆ ਮੰਮੀ।
ਆਹੋ, ਰਹਿਣ ਦੇ ਤੂੰ, ਕੋਈ ਨੀ, ਉਹਦਾ ਸੁਭਾਅ ਦਾ ਮੈਨੂੰ ਪਤਾ ਵਾ ਪੁੱਤ ਕਿੱਦਾਂ ਦੀ ਹੈਗੀ ਆ।
ਹੋਰ ਡੈਡੀ ਠੀਕ ਆ?
ਡੈਡੀ ਤੇਰੇ ਠੀਕ ਆ, ਡੈਡੀ ਬੜੇ ਖੁਸ਼ ਵਾ, ਉਹ ਤੇ ਏਡਾ ਸੋਹਣਾ ਸਾਈਕਲ ਲੈ ਕੇ ਆਏ ਕੱਲ, ਕਿਤੇ ਗੱਲ ਨੀ ਕਰਨ ਵਾਲੀ।
ਅੱਛਾ ਅੱਛਾ, ਠੀਕ ਆ ਠੀਕ ਆ।
ਆਹੋ, ਤੇ ਆਪਾਂ ਹੁਣ
ਹਾਂ, ਨਹੀਂ ਹੁਣ ਤੇ ਕਰਦੀ ਗੱਲਾਂ ਵੀ ਬੜੀਆਂ। ਹਾਂ,
ਅੱਛਾ ਠੀਕ ਵਾ। ਨਹੀਂ, ਬੜਾ ਜੀ ਕਰਦਾ ਪੁੱਤ ਉਹਨੂੰ ਚੁੱਕਣ ਨੂੰ ਹੁਣ।
ਰੌਣਕ ਲੱਗੀ ਰਹਿੰਦੀ ਸਾਰਾ ਦਿਨ ਉਹਦੇ ਨਾਲ ਘਰ 'ਚ।
ਆਹੋ, ਤੇ ਹੋਰ ਹੈ ਹੀ ਰੌਣਕ ਵਾ।
ਹਾਂ, ਹੋਰ ਕੀ ਕਰਦੇ ਤੁਸੀਂ?
ਆਹੋ, ਵਧੀਆ ਵਾ ਪੁੱਤ, ਵਧੀਆ ਵਾ। ਮੈਂ ਵੀ ਕੁਛ ਨੀ ਪੁੱਤ, ਬਸ ਕੰਮ ਧੰਦਾ ਹੀ ਸਾਂਭ ਕੇ ਹਟੀ ਸੀਗੀ।
ਠੀਕ ਆ ਠੀਕ ਆ।
ਹਾਂ, ਤੇ
ਚਲੋ ਠੀਕ ਆ ਫਿਰ ਮੰਮੀ, ਮੈਂ ਨਾ ਕੰਮ ਕਰ ਲਾ, ਫਿਰ ਉੱਠ ਜਾਣਾ ਇਹਨੇ ਨਹੀਂ ਤੇ।
ਚੱਲ ਠੀਕ, ਚੱਲ ਠੀਕ ਆ ਪੁੱਤ, ਕਰ ਲੈ ਫਿਰ ਫਟਾਫਟ ਸਾਂਭ ਲਾ, ਅਸੀਂ ਆਵਾਂਗੇ ਫਿਰ, ਟਾਈਮ ਨਾਲ ਹੀ ਆ ਜਾਣਾ ਆਪਾਂ ਸਵੇਰੇ।
ਹਾਂ ਚਲੋ ਠੀਕ ਆ। ਹਾਂ ਠੀਕ ਆ ਮੰਮੀ, ਠੀਕ ਆ, ਚੰਗਾ, ਸਤਿ ਸ਼੍ਰੀ ਅਕਾਲ।
ਚੰਗਾ ਚੰਗਾ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚੱਲ ਮੈਂ ਏਦਾਂ ਕਰਦੀ ਆ ਵੀ ਗੁਸ਼ਨ ਨੂੰ ਦੱਸ ਦਿੰਦੀ ਆ ਵੀ ਮੰਮੀ ਉਹਨਾਂ ਨੇ ਆਉਣਾ ਵਾ ਤੇ ਨਾਲੇ ਕੁਛ ਖਾਣ ਨੂੰ ਮੰਗਵਾ ਲੈਣੀ ਹੁਣੀ।
ਠੰਡ ਹੀ ਪੈ ਜਾਂਦੀ ਆਪਣੀ ਧੀ ਨਾਲ ਗੱਲ ਕਰਕੇ। ਸੱਚੀ ਗੱਲ ਵਾ, ਜਿੰਨਾ ਚਿਰ ਗੱਲ ਨਾ ਨਾ ਕਰਾਂ ਦਲਜੀਤ ਨਾਲ, ਖੋਜ ਹੀ ਪੈਂਦੀ ਰਹਿੰਦੀ ਆ।
ਕਿਹਦਾ ਫੋਨ ਆਉਣ ਡਿਆ ਸੀ?
ਆਪਣੀ ਦਲਜੀਤ ਦਾ ਫੋਨ ਆਉਣ ਡਿਆ ਸੀਗਾ।
ਅੱਛਾ, ਠੀਕ ਠਾਕ ਵਾ?
ਠੀਕ ਠਾਕ ਵਾ।
ਹਾਂ ਚਲੋ ਵਧੀਆ।
ਕਹਿਣ ਡਈ ਸੀ ਬਰਕਤ ਸੁੱਤੀ ਆ, ਤੇ ਮੈਂ ਕਿਹਾ ਮੰਮੀ ਹੁਣਾਂ ਨਾਲ ਗੱਲ ਕਰ ਹੀ ਲਵਾਂ।
ਅੱਛਾ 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 ਅੱਛਾ।
ਆਹੋ, ਤੇ ਬੜੀ ਚੰਗੀ ਆ ਸਾਡੀ ਧੀ ਵਿਚਾਰੀ। ਆਂਦੀ ਹੁਣ ਮੰਮੀ ਮੈਂ ਆਪਣਾ ਕੰਮ ਸਾਂਭ ਲਾਂ ਦਵਾ ਦਵਾ ਸੁੱਤਿਆ ਸੁੱਤਿਆ।
ਹਾਂ, ਉਹ ਆਹੋ ਫੇਰ ਤੇ ਗੱਲ ਹੈਗੀ ਆ।
ਤੇ ਛੇਤੀ ਛੇਤੀ ਗੱਲਾਂ ਕੀਤੀਆਂ, ਮੈਨੂੰ ਆਂਦੀ ਮੰਮੀ ਮੇਰਾ ਆਉਣ ਨੂੰ ਜੀ ਕਰਦਾ ਵਾ ਤੇ ਮੈਂ ਦੋ ਦਿਨ ਆਣ ਕੇ ਰਹਿਣਾ ਵਾ।
ਅੱਛਾ ਅੱਛਾ।
ਮੈਂ ਕਿਹਾ ਪੁੱਤ ਇੱਥੇ ਗਰਮੀ ਬੜੀ ਆ, ਤੇਰਾ ਮਾੜਾ ਹਾਲ ਹੋ ਜਾਣਾ ਵਾ ਤੇ ਨਿੱਕੀ ਜੀ ਦਾ ਬਹੁਤਾ ਮਾੜਾ।
ਹੂੰ ਹੂੰ।
ਤੇ ਮੈਂ ਕਿਹਾ ਤੇਰੀ ਸੱਸ ਤੇ ਅੱਗੇ ਉਦਾਂ ਦੀ ਆ, ਜੇ ਕਿਤੇ ਬਿਮਾਰ ਹੋ ਗਈ ਕੁੜੀ ਮਾਸਾ ਜਾਂ ਕਿੱਦਾਂ, ਤਾਂ ਉਹਨੇ ਸਾਨੂੰ ਛੱਡਣਾ ਨੀਗਾ।
ਉਹ ਚੱਲ ਕੋਈ ਨੀ, ਆ ਦਿਨ ਚੰਗੇ ਗਾੜੀ ਆਏ ਨੇ, ਫਿਰ ਲੈ ਆਵਾਂਗੇ ਤੇ ਡੰਗ ਵਾਸਤੇ।
ਆਹੋ, ਤੇ ਮੈਂ ਦੱਸਿਆ ਸੀ, ਮੈਂ ਸਾਈਕਲ ਲਿਆਂਦਾ ਤੇਰੇ ਪਿਓ ਨੇ ਨਿੱਕੀ ਵਾਸਤੇ, ਤੇ ਬੜੀ ਖੁਸ਼ ਹੋਈ।
ਅੱਛਾ ਫਿਰ ਹੈਂ।
ਆਂਦੀ ਠੀਕ ਵਾ ਮੰਮੀ। ਮੈਂ ਕਿਹਾ ਅਸੀਂ ਸੁੱਤੇ ਹੀ ਆ ਜਾਣਾ ਵਾ, ਫਿਰ ਸਾਰਾ ਦਿਨ ਮੈਂ ਕਿਹਾ ਤੁਹਾਡੇ ਘਰ ਰਹਿਣਾ ਆਪਾਂ ਕੱਲ, ਤੇ ਸ਼ਾਮਾਂ ਜੀਆਂ ਨੂੰ ਮੈਂ ਕਿਹਾ ਆਵਾਂਗੇ।
ਹਾਂ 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 ਠੀਕ ਆ।
ਆਂਦੀ ਰਾਤ ਰਹਿ ਲਿਓ, ਤੇ ਮੈਂ ਕਿਹਾ ਫਿਰ ਤਾਈ ਵੀ ਔਖੀ ਹੁੰਦੀ ਆ ਹੁਣ।
ਉਹ ਨਹੀਂ ਨਹੀਂ, ਰਾਤ ਰਿਹਾ ਨੀਗਾ ਸਾਦਾ ਜੀਵਨ।
ਆਹ, ਤੇ ਮੈਂ ਕਿਹਾ ਉਹ ਬਜ਼ੁਰਗ ਹੋਈ ਆ ਤੇ ਉਹ ਵੀ ਔਖੀ ਹੁੰਦੀ ਆ ਫਿਰ, ਉਹਦੇ ਕੋਲ ਨੀਗਾ ਮੈਂ ਫੇਰਾ ਫਾਰਾ ਵੱਜਦਾ।
ਉਹ ਨਹੀਂ ਨਹੀਂ, ਐਵੇਂ ਸਿੱਧੀ ਜਿਹੜੀ ਗੱਲ ਵਾ ਜੀਵਨ, ਕਿਸੇ ਨੂੰ ਇੰਨਾ ਵੀ ਨੀ ਤੰਗ ਕਰੀਦਾ ਵੀ ਆ ਬੰਦਾ ਆਖੇ ਲੱਗਣੋਂ ਜਾਂਦਾ ਰਹਿੰਦਾ ਮੁੜ ਕੇ।
ਤੇ ਅਗਲਾ ਜਵਾਬ ਹੀ ਦੇ ਦੇ। ਚੱਲ ਕੋਈ ਨੀ, ਦਿਨੇ ਦਿਨੇ ਤੇ ਅਗਲੀ ਝਾਤੀ ਮਾਰ ਦਿੰਦੀ, ਰਾਤ ਦਾ ਔਖਾ ਹੋ ਜਾਂਦਾ ਵਾ।
ਆਹੋ, ਰਾਤ ਦਾ ਔਖਾ ਹੋ ਜਾਂਦਾ ਵਾ। ਚਲੋ ਹੋਇਆ ਸਹੀ ਕਦੀ ਕੁ ਵਾਰ ਕਿਤੇ ਹਨਾ।
ਆਹੋ, ਤੇ ਆਹੋ ਉਹ ਤੇ ਗੱਲ ਵਾ।
ਹਾਂ,
ਤੁਸੀਂ ਕਿੱਧਰੋਂ ਆਏ ਜੇ?
ਉਹ ਮੰਮੀ ਨਾ ਇੱਥੇ ਆ ਰੂੜੀ ਪਾਉਣ ਡੇ ਸੀ ਬੰਦੇ, ਤੇ ਮੈਂ ਕਿਹਾ ਚਲੋ ਉਹਦੀ ਟਰਾਲੀ ਇੱਕ ਦੋ ਹੈਗੀ ਆ ਨਾ, ਤੇ ਉਹ ਵੀ ਚੁਕਾ ਦਈਏ ਆਪਣੀ ਜਿਹੜੀ ਹੈਗੀ ਆ।
ਅੱਛਾ, ਹਾਂ, ਅੱਛਾ ਅੱਛਾ, ਆਪਣੀਆਂ ਪੈਲੀਆਂ 'ਚ ਪਾਉਣੀ ਕਿ ਜਾਂ ਵੇਚ ਦੇਣੀ ਆ?
ਆਹੋ, ਤੇ ਹੁਣ ਮੈਂ ਵੱਢ ਵਿਹਲੇ। ਉਹ ਨਹੀਂ ਨਹੀਂ, ਆਪਣੀਆਂ ਚ ਪਾ ਲੈਨੇ ਆ।
ਅੱਛਾ, ਚੱਲ ਪਾ ਲਓ ਫਿਰ।
ਆਹੋ, ਤੇ ਕੋਈ ਗੱਲ ਨਹੀਂ ਕਿ ਚੱਲ ਇਸ ਤਰ੍ਹਾਂ ਵਾ, ਬਾਕੀ ਯੂਰੀਆ ਜਾਰੀਆ ਘੱਟ ਪਾਉਣੀ ਪਊਗੀ, ਤੈਨੂੰ ਪਤਾ ਵੀ ਇਹ 'ਚ ਤਾਕਤ ਬੜੀ ਹੁੰਦੀ ਹੈ ਡੰਗਰਾਂ ਦੀ ਰੂੜੀ ਦੇ ਵਿੱਚ।
ਹੂੰ, ਆਹੋ ਇਹ ਤੇ ਗੱਲ ਹੈ, ਨਾਲੇ ਵਾਧੂ ਆਪਣੇ ਰੂੜੀ ਤੇ ਹੈਗੀ ਡੰਗਰਾਂ ਦੀ ਵਾਧੂ।
ਉਹ ਤੇ ਗੱਲ ਵਾ।
ਆਹੋ, ਚੱਲ ਚੰਗਾ ਕੀਤਾ।
ਤੇ ਉਹ ਵੀ ਪਤਾ ਕਰਕੇ ਆਏ ਤੇ ਕਹਿੰਦੇ ਸੀ ਵੀ ਕੋਈ ਨਹੀਂ, ਨਹੀਂ ਸਵੇਰੇ ਨਹੀਂ, ਨਹੀਂ ਨਹੀਂ, ਉਹ ਕਹਿੰਦੇ ਸੀ ਚਾਰ ਕੁ ਦਿਨ ਠਹਿਰ ਕੇ ਆਉਣਾ ਵਾ।
ਪਰ ਸਵੇਰੇ ਨਾ ਕੋਈ ਕੰਮ ਕੱਢ ਲਿਓ, ਸਵੇਰੇ ਅਸੀਂ ਸੁੱਖਤੇ ਚੱਲ ਜਾਣਾ ਵਾ।
ਆਹੋ, ਤੇ ਮੈਂ ਕਿਹਾ ਚੱਲ ਠਹਿਰ ਕੇ ਅੱਜ।
ਅੱਛਾ ਅੱਛਾ, ਆਹੋ ਸਵੇਰੇ ਤਾਂ ਆਪਾਂ ਸੁੱਖਤੇ ਚੱਲ ਜਾਣਾ ਵਾ।
ਆਹੋ, ਤੇ ਚੱਲ
ਹਾਂ, ਚੱਲ ਮੈਂ ਵੇਖਾਂ ਕੰਮ ਧੰਦਾ ਕੋਈ, ਤੁਸੀਂ ਵੀ ਧਾਰਾਂ ਧੂਰਾਂ ਕੱਢੋ ਫਿਰ।
ਮੇਰੀ ਗੱਲ ਸੁਣ, ਅੱਜ ਫਿਰ ਹੋਈ ਆਈਏ,
ਹਾਂ, ਸਵੇਰੇ ਜਾਵਾਂਗੇ ਸੁੱਖਤੇ, ਹੁਣ ਰਾਤ ਜਾਣਾ ਵਾ।
ਚੱਲ ਇਤਨਾ ਕਰ ਲੈ ਫਿਰ।
ਆਹੋ, ਸਵੇਰੇ ਸੁੱਖਤੇ ਚੱਲਾਂਗੇ ਫਿਰ।
ਠੀਕ ਆ ਠੀਕ ਆ।
ਚੰਗਾ।
ਚਲੋ ਇੰਨਾ ਚੰਗਾ ਵੀ ਸਾਡੀ ਧੀ ਸੌਖੀ ਆ। ਹੈਂ, ਫੋਨ ਕਰਕੇ ਨਾ ਤੇ ਮਨ ਨੂੰ ਬਹੁਤ ਤਸੱਲੀ ਹੋ ਜਾਂਦੀ ਆ। ਚੱਲ ਇਹ ਆ ਵੀ ਮਾਵਾਂ ਧੀਆਂ ਲੱਗੀਆਂ ਰਹਿੰਦੀਆਂ ਵਾ। ਜਦੋਂ ਕੁਆਰੀ ਸੀ ਉਦੋਂ ਵੀ ਮਾਵਾਂ ਧੀਆਂ ਇੱਥੇ ਵਿਚਾਰੀਆਂ ਬੈਠੀਆਂ ਰਹਿੰਦੀਆਂ ਸੀ। ਚਲੋ ਕੋਈ ਗੱਲ ਨਹੀਂ, ਅਖੀਰੀ ਇੱਕ ਦਿਨ ਆਪਣੇ ਘਰ ਜਾਣਾ ਸੀ।
ਗੁਸ਼ਨ ਵੀ ਪਤਾ ਨਹੀਂ ਕਿੱਥੇ ਚੱਲ ਗਏ ਆ। ਮੈਂ ਸੋਚਣ ਡਈ ਗੁਸ਼ਨ ਨੂੰ ਦੱਸਦਾ, ਮੰਮੀ ਉਹਨਾਂ ਨੇ ਆਉਣਾ, ਕੁਛ ਖਾਣ ਨੂੰ ਲਿਆ ਦੇਣਗੇ। ਵੇਖਦੀ ਆ ਚੱਲ। ਲੈ ਗੁਸ਼ਨ, ਤੁਸੀਂ ਆ ਹੀ ਗਏ ਜੇ, ਮੈਂ ਵੀ ਤੁਹਾਡੇ ਵੱਲ ਹੀ ਚੱਲੀ ਸੀ।
ਮੇਰੇ ਵੱਲ?
ਹਾਂ।
ਕਿਉਂ, ਕੀ ਗੱਲ?
ਮੰਮੀ ਉਹਨਾਂ ਦਾ ਫੋਨ ਆਉਣ ਡਿਆ ਸੀ।
ਹਾਂ।
ਉਹ ਉਹਨਾਂ ਨੇ ਆਉਣਾ ਵਾ।
ਅੱਜ?
ਨਹੀਂ, ਸਵੇਰੇ।
ਕੱਲ ਆਉਣਾ ਵਾ?
ਹਾਂ।
ਅੱਛਾ।
ਤੇ ਤੁਸੀਂ ਕੁਛ ਖਾਣ ਨੂੰ ਲਿਆ ਦਿਓ। ਹਾਂ।
ਚੱਲ ਮੈਂ ਹੁਣ ਤਾਂ ਧੁੱਪ ਬੜੀ, ਸ਼ਾਮ ਜਿਹੇ ਨੂੰ ਜਾਊਂਗਾ।
ਸ਼ਾਮਾਂ ਨੂੰ ਲਿਆ ਕੇ ਤੇ ਮੈਂ ਕਿਹਾ ਰੱਖ ਲੈਨੇ ਆ।
ਸੌਦਾ ਲਿਆਉਣਾ ਵਾ?
ਹਾਂ।
ਚੱਲ ਮੈਂ ਲਿਖ ਦੇ ਮਾੜਾ ਸਮਾਨ।
ਮੈਂ ਲਿਖ ਦੇਣੀ ਤੁਹਾਨੂੰ।
ਕੋਈ ਨਾ, ਲੈ ਆਉਨੇ ਸ਼ਾਮਾਂ ਨੂੰ।
ਚਲ ਆ ਜਾਓ, ਤੁਸੀਂ ਰੋਟੀ ਨਹੀਂ ਖਾਣੀ?
ਚੱਲ ਮੈਂ ਆ ਗਿਆ।
ਵੇਖ ਹਾਂ ਕਿੱਦਾਂ ਗੱਲਾਂ ਕਰਦੀ ਆ, ਜਿੱਦਾਂ ਭਾਂਡੇ 'ਚ ਮੱਖੀ ਭਿਣਕਦੀ ਆ, ਕੂੰ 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 ਕੂੰ, ਪਤਾ ਨਹੀਂ ਕਿਤੇ ਆਵਾਜ਼ ਨਹੀਂ ਮਾਸਾ ਨਿਕਲਦੀ, ਨਾ ਕਿਤੇ ਕੋਈ ਗੱਲ ਸੁਣਦੀ ਆ ਵੀ ਆਂਦੀ ਕੀ ਆ ਇਹ। ਇਹ ਮੁੰਡਾ ਮੇਰਾ ਐਵੇਂ ਨੀ ਵੱਸ 'ਚ ਕੀਤਾ ਇਹਨੇ, ਕਿਤੇ ਮੇਰੇ ਕੰਨੀ ਕੋਈ ਗੱਲ ਪਵੇ ਤੇ ਮੈਨੂੰ ਪਤਾ ਹੋਵੇ ਕਿ ਕੀ ਆਂਦੀ ਆ, ਪਰ ਮੈਨੂੰ ਵੀ ਕੱਖ ਨਹੀਂ ਸੁਣਦਾ, ਨਾ ਕੋਈ ਪਤਾ ਲੱਗਦਾ ਵਾ। ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੋ, ਕੋਈ ਗੱਲ ਸੁਣਦੀ ਨਹੀਂ ਆ। ਕੀ ਕਰਾਂ ਹੁਣ ਮੈਂ, ਗਾਂਹ ਵੀ ਹੋਵਾਂ ਉਹਨਾਂ ਦੇ।
ਥੰਮਣਾ ਡਈ ਗੱਲਾਂ ਕਰਦਾ?
ਥੰਮ ਨਾ ਕਦੇ ਗੱਲਾਂ ਕਰਨ ਡਈ ਆ, ਓਦਾਂ ਹੀ ਖਲੋਤੀ ਆਂਗੇ।
ਹਾਂ। ਇਹ ਗੱਲ ਤਾਂ ਕੋਈ ਹੈਗੀ ਆ।
ਗੱਲ ਤੇ ਕੋਈ ਵੀ ਨਹੀਂ ਹੈ, ਗੱਲ ਕਾਹਦੀ ਹੋਣੀ ਆ ਦੱਸ? ਆ ਤੁਸੀਂ ਕਿ ਭੂਤਾਂ ਜਿਹਾ ਵਾਂਗੂ ਜਿੱਥੋਂ ਮਰਜ਼ੀ ਆਣ ਕੇ ਮੈਨੂੰ ਹਿਲਾਉਣ ਦੇ ਜੇ, ਭਾਵੇਂ ਬੰਦੇ ਨੂੰ ਅਟੈਕ ਆ ਜੇ।
ਲੈ, ਭੂਤ ਨੇ ਉਹਦੀ ਟੈਕ ਆਇਆ ਵਾ।
ਆਹੋ, ਨਹੀਂ ਬੰਦਾ ਆਵਾਜ਼ ਤੇ ਮਾਰ ਲੇ, ਆਵਾਜ਼ ਮਾਰ ਕੇ ਆਇਆ ਕਰੋ, ਮੈਨੂੰ ਬੋਲਿਆ ਕਰੋ, ਮੈਨੂੰ ਇਹ ਏਦਾਂ ਨਾ ਮੈਨੂੰ ਹੌਲੀ ਜਿਹੀ ਆਣ ਕੇ ਏਦਾਂ ਧੱਕਾ ਜਿਹਾ ਨਾ ਦਿਆ ਕਰੋ, ਡਰਾ ਕੇ ਰੱਖ ਦਿੰਦੇ ਜੇ।
ਉਹ ਉਹ ਤਾਂ ਗੱਲ ਠੀਕ ਵਾ, ਨਹੀਂ ਡਰਾਂਗੇ ਤੂੰ, ਪਰ ਗੱਲਾਂ ਕੀ ਕਰਨ ਡਈਆਂ ਤੂੰ?
ਹਾਂ। ਹਾਂ। ਇਹ ਗੱਲਾਂ ਮੈਂ ਕਾਹਦੀਆਂ ਕਰਨੀਆਂ ਵਾ? ਜੇ ਮੈਂ ਕੱਲੀ ਖਲੋਤੀ ਆ ਤੁਸੀਂ ਮੈਨੂੰ ਤਾਂ ਨੀ ਖਲੋਣ ਦਿੰਦੇ, ਜੇ ਮੈਂ ਤੁਹਾਡੇ ਨਾਲ ਕੋਈ ਗੱਲ ਕਰਦੀ ਆ ਤੁਸੀਂ ਤਾਂ ਨੀ ਮੈਨੂੰ ਕਰਦੇ। ਚਾਹੁੰਦੇ ਕੀ ਆ ਦੱਸੋ ਤੁਸੀਂ ਪਿਓ ਪੁੱਤ?
ਮੈਂ ਚਾਹੁੰਦਾ ਕੁਛ ਨਹੀਂ ਆ, ਜੇ ਕੋਈ ਗੱਲਬਾਤ ਹੈਗੀ ਤੇ ਮੈਨੂੰ ਦੱਸ ਦੇ, ਮੈਂ ਡਾਕਟਰ ਨੂੰ ਵਿਖਾ ਲਿਆਵਾਂ ਤੈਨੂੰ।
ਤੁਹਾਡੇ ਕਹਿਣ ਦਾ ਮਤਲਬ ਕਿ ਮੈਂ ਪਾਗਲ ਵਾਂ?
ਉਹ ਨਹੀਂ ਨਹੀਂ, ਮੈਂ ਕਦੋਂ ਕਿਹਾ ਤੈਨੂੰ ਏਦਾਂ?
ਹਾਂ।
ਆਪੇ ਕਹੀ ਜਾਣੀ ਆ ਤੂੰ।
ਜਾ ਚੁੱਪ ਕਰੇ ਰਹੋ।
ਹਾਂ, ਵੇਖਣ ਕੀ ਡਈ ਆ, ਗੱਲ ਹੋਈ ਕੀ ਆ ਮੈਨੂੰ ਦੱਸ।
ਕੋਈ ਨੀ ਗੱਲ ਹੋਈ, ਓਦਾਂ ਹੀ ਖਲੋਤੀ ਆ, ਖਲੋ ਵੀ ਨੀ ਸਕਦੀ ਮੈਂ, ਖਲੋਣਾ ਵੀ ਮਨਾ ਵਾ। ਇੱਥੇ ਪਾਬੰਦੀ ਲਾ ਦੋ ਕਿ ਤੁਹਾਨੂੰ ਪੁੱਛ ਕੇ ਖਲੋਇਆ ਕਰਾਂ ਵੀ ਕਿੱਥੇ ਖਲੋਵਾਂ ਤੇ ਕਿੱਥੇ ਬਵਾਂ ਮੈਂ। ਹੱਦ ਹੋ ਗਈ ਤੁਹਾਡੇ ਵਾਲੀ।
ਇੱਕ ਤਾਂ ਮੈਂ ਮੁੰਡੇ ਨੂੰ ਕਿਹਾ ਸੀ ਵੀ ਸਿਰ ਠੰਡਾ ਰੱਖਣ ਵਾਸਤੇ ਤੇਲ ਲਿਆਈ, ਕਹਿੰਦੇ ਮੇਰੀ ਗੱਲ ਕੋਈ ਮੰਨਦਾ ਹੈ ਨਹੀਂਗਾ। ਲੱਗਦਾ ਇਹਨੂੰ ਫਰਕ ਪੈ ਗਿਆ ਜਾਪਦਾ।
ਇੱਕ ਤੇ ਜਿਹੜਾ ਆਹ ਬੰਦਾ ਵਾ ਨਾ, ਇਹਨੇ ਲੈਣਾ ਮੈਨੂੰ, ਇਹ ਤੇ ਕਿਤੇ ਨਾ ਮੇਰੀ ਗੱਲ ਕੋਈ ਸੁਣਦਾ ਵਾ ਤੇ ਨਾ ਕੋਈ ਮੰਨਦਾ ਵਾ, ਤੇ ਭੂਤਾਂ ਵਾਂਗੂ ਆਣ ਕੇ ਪਿੱਛੇ ਹੀ ਮੋਢੇ ਫੜ ਲੈਂਦਾ ਮੇਰੇ। ਪਤਾ ਨੀ ਇਹਨੇ ਮੇਰੀ ਜਾਨ ਕੱਢ ਲੈਣੀ ਕਿਸੇ ਦਿਨ। ਇੱਕ ਮੈਨੂੰ ਉਹਨਾਂ ਦੀ ਗੱਲ ਨੀ ਕੋਈ ਸਮਝ ਲੱਗੀ ਵੀ ਆਂਦੀ ਕੀ ਆ ਇਹ, ਤੇ ਦੂਜਾ ਆਣ ਕੇ ਤੇ ਇਹਨੇ ਮੇਰੇ ਪਿੱਛੋਂ ਹਾਲਾਤ ਵਾ, ਉਹ ਵੀ ਗੱਲ ਗੁੱਲ ਕਰਕੇ ਤੇ ਗਾਂਹ ਗਈ ਆ। ਹੁਣ ਮੈਨੂੰ ਕਿੱਦਾਂ ਪਤਾ ਲੱਗੇ ਤੇ ਆਂਦੀ ਕੀ ਸੀ ਉਹਨੂੰ? ਐਵੇਂ ਤਾਂ ਨੀ ਵੱਸ ਚ ਕੀਤਾ ਉਹਨੂੰ। ਉਹਨੇ ਗੂੰਗੇ ਨੇ ਕਿਹੜਾ ਬੋਲਣਾ ਵਾ ਤੇ ਮੰਮੀ ਮੈਨੂੰ ਆਹ ਗੱਲ ਆਂਦੀ ਆ। ਕਿਹਨੂੰ ਹੁਣ ਪੁੱਛਾਂ? ਨਾ ਮੈਂ ਉਹਨੂੰ ਪੁੱਛ ਸਕਦੀ, ਨਾ ਮੈਂ ਉਹਨੂੰ ਪੁੱਛ ਸਕਦੀ ਤੂੰ ਕੀ ਗੱਲਾਂ ਕਰਦੀ ਸੀਗੀ। ਚੱਲ ਦਫਾ ਹੋਣ ਦੇ, ਆਪੇ ਜਿਹੜੀ ਗੱਲ ਹੁਣ ਨਿਕਲੀ ਆਉਣੀ ਆ। ਚੱਲ ਮਨਾ, ਚੱਲ ਅੰਦਰ।